ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਦਲ ਦਲ ਦੇ ਫੁੱਲ ਦਾ ਅਗਲਾ ਕਾਂਡ ਛੇ। ਤੀਸਰੇ ਦਿਨ ਟਰੀਨਾ ਨੇ ਕਮਲ ਨੂੰ ਇੱਕ ਸੁਨੇਹਾ ਘੱਲਿਆ, ਮੈਂ ਉਸੇ ਬੰਦੇ ਨਾਲ ਜਾ ਰਹੀ ਹਾਂ, ਉਸ ਦਾ ਨਾਂ ਕਾਇਲ ਹੈ। ਨਿਊਯਾਰਕ ਜਾ ਕੇ ਜਦੋਂ ਵੀ ਵਕਤ ਮਿਲਿਆ ਮੈਂ ਤੈਨੂੰ ਫੋਨ ਕਰਾਂਗੀ। ਕਮਲ ਟਰੀਨਾ ਦਾ ਇਹ ਸੁਨੇਹਾ ਪੜ੍ਹ ਕੇ ਸੋਚਣ ਲੱਗ ਪਿਆ, ਪੰਦਰਾਂ ਹਜ਼ਾਰ ਰੁਪਏ ਦੀ ਇੱਕਦਮ ਆਮਦਨ ਟਰੀਨਾ ਦੇ ਆਪਣੇ ਅਸੂਲ ਨੂੰ ਤੋੜ ਗਈ ਤੇ ਉਹ ਕਾਇਲ ਨਾਲ ਚਲੀ ਗਈ। ਕੀ ਉਸ ਨੂੰ ਕਾਇਲ ਦੀ ਪਤਨੀ ਦਾ ਹੁਣ ਫਿਕਰ ਨਹੀਂ ਸੀ ਰਿਹਾ? ਉਸ ਦਾ ਦਿਲ ਕੀਤਾ ਕਿ ਟਰੀਨਾ ਨੂੰ ਲਿਖ ਦੇਵੇ ਕਿ ਉਹ ਕਾਇਲ ਦੀ ਪਤਨੀ ਨੂੰ ਯਾਦ ਰੱਖੇ। ਜੇ ਕਾਇਲ ਹੋਰ ਨੂੰ ਲੈ ਜਾਵੇਗਾ, ਪਿਆ ਲੈ ਜਾਵੇ, ਪੈਸੇ ਪਿੱਛੇ ਆਏ ਆਪਣੇ ਅੰਦਰ ਚੰਗੇ ਖਿਆਲ ਨੂੰ ਨਜ਼ਰ ਅੰਦਾਜ਼ ਕਰਨ ਦੀ ਕੀ ਲੋੜ ਹੈ? ਫਿਰ ਉਹ ਦੂਜੇ ਪਾਸੇ ਬਾਰੇ ਸੋਚਣ ਲੱਗ ਪਿਆ। ਟਰੀਨਾ ਦੀ ਇੱਛਾ ਹੈ ਕਿ ਉਹ ਸਟੋਰ ਖੋਲ੍ਹ ਲਵੇ, ਸ਼ਾਇਦ ਤਦੇ ਉਹ ਪੰਦਰਾਂ ਹਜ਼ਾਰ ਨੂੰ ਨਹੀਂ ਛੱਡ ਸਕੀ। ਇਸ ਗੱਲੋਂ ਉਹਦਾ ਇੰਜ ਕਰਨਾ ਠੀਕ ਹੀ ਸੀ। ਇੱਧਰ ਉਸਨੇ ਇੱਕ ਘੰਟੇ ਜਾਂ ਦੋ ਘੰਟਿਆਂ ਵਾਲੇ ਗਾਹਕ ਲੱਭਣੇ ਸੀ। ਇੰਜ ਬਹੁਤਾ ਚਾਹੁੰਦਾ ਹੋਇਆ ਵੀ ਉਹ ਉਸ ਨੂੰ ਕੁਝ ਵੀ ਨਹੀਂ ਲਿਖ ਸਕਿਆ, ਭਾਵੇਂ ਇਸ ਵਿਸ਼ੇ ਉੱਤੇ ਉਹ ਕਾਫੀ ਦੇਰ ਤੱਕ ਸੋਚਦਾ ਰਿਹਾ। ਫਿਰ ਉਹ ਇਹ ਸੋਚ ਕੇ ਬਹੁਤ ਹੈਰਾਨ ਹੋਇਆ ਕਿ ਟਰੀਨਾ ਨੂੰ ਅੰਦਰੋਂ ਇਹ ਫਿਕਰ ਸੀ ਕਿ ਉਸਦੇ ਬੰਦੇ ਦੀ ਪਤਨੀ ਨੂੰ ਇਸ ਗੱਲ ਦਾ ਪਤਾ ਨਾ ਲੱਗੇ। ਉਹ ਫਿਰ ਸੋਚਣ ਲੱਗਾ, ਅਜਿਹੀ ਸਥਿਤੀ ਵਿੱਚ ਨਹੀਂ ਤਾਂ ਕਈ ਵਾਰ ਕਈ ਔਰਤਾਂ ਬੜੇ ਭੈੜੇ ਕਦਮ ਚੁੱਕ ਲਿਆ ਕਰਦੀਆਂ ਹਨ, ਪਰ ਉਹਦੀ ਪਤਨੀ, ਉਹ ਬੰਦਾ ਆਪਣੀ ਪਤਨੀ ਨੂੰ ਕਿਉਂ ਨਹੀਂ ਆਪਣੇ ਨਾਲ ਲੈ ਕੇ ਗਿਆ? ਸ਼ਾਇਦ ਬੱਚੇ ਛੋਟੇ ਹੋਣ, ਸ਼ਾਇਦ ਘਰ ਵਿੱਚ ਝਗੜਾ ਹੋ ਗਿਆ ਹੋਵੇ। ਉਹਦੀ ਸੋਚ ਹਰ ਪਾਸੇ ਨੂੰ ਘੁੰਮੀ ਜਾ ਰਹੀ ਸੀ। ਉਹ ਕਦੇ ਸਿਸਲੀ ਦੇ ਫਿਕਰ ਬਾਰੇ ਸੋਚਣ ਲੱਗ ਪੈਂਦਾ, ਜਿਸ ਮੁਤਾਬਕ ਉਸ ਦਾ ਬੰਦਾ ਹੋਰਨਾਂ ਕੁੜੀਆਂ ਕੋਲ ਜਾ ਕੇ ਉਸ ਦੇ ਸਵੈਮਾਨ ਉੱਤੇ ਸੱਟ ਮਾਰ ਰਿਹਾ ਸੀ। ਉਸ ਨੂੰ ਸਿਸਲੀ ਬਿਲਕੁਲ ਠੀਕ ਲੱਗਦੀ ਤੇ ਕਾਇਲ ਦੀ ਪਤਨੀ ਬਾਰੇ ਸੋਚ ਕੇ ਵੀ ਉਹਨੂੰ ਲੱਗਦਾ ਕਿ ਟਰੀਨਾ ਨੇ ਕਾਇਲ ਨਾਲ ਜਾ ਕੇ ਬੜੀ ਗਲਤੀ ਕੀਤੀ ਸੀ। ਫਿਰ ਉਹਨੂੰ ਖਿਆਲ ਆਉਂਦਾ ਕਿ ਜੇ ਸਿਸਲੀ ਪੀਟ ਨੂੰ ਤ੍ਰਿਪਤ ਕਰਦੀ ਹੋਵੇ ਤਦ ਪੀਟ ਕਿਉਂ ਹੋਰਾਂ ਔਰਤਾਂ ਕੋਲ ਜਾਵੇ, ਤੇ ਜੇ ਕਾਇਲ ਦੀ ਪਤਨੀ ਕਾਇਲ ਨੂੰ ਤ੍ਰਿਪਤ ਰੱਖਦੀ ਹੋਵੇ ਉਹ ਕਿਉਂ ਟਰੀਨਾ ਨੂੰ ਆਪਣੇ ਨਾਲ ਲੈ ਕੇ ਜਾਂਦਾ? ਹਰ ਸਵਾਲ ਪਿੱਛੇ ਇੱਕ ਜਵਾਬ ਉਸ ਅੱਗੇ ਆ ਖਲੋਂਦਾ ਜੋ ਉਸ ਨੂੰ ਠੀਕ ਲੱਗਦਾ। ਫਿਰ ਉਹਨੂੰ ਇਸ ਪ੍ਰਸੰਗ ਵਿੱਚ ਸਾਰੀਆਂ ਔਰਤਾਂ ਆਪਣੀ ਥਾਂ ਉੱਤੇ ਠੀਕ ਲੱਗਦੀਆਂ, ਬਸ ਪੀਟ ਅਤੇ ਕਾਇਲ ਜਾਂ ਉਹਨਾਂ ਵਰਗੇ ਹੋਰ ਮਰਦ ਗਲਤ ਲੱਗਦੇ ਜਿਨ੍ਹਾਂ ਦੀ ਇਹ ਸਰੀਰਕ ਭੁੱਖ ਇੱਕ ਬਿਮਾਰੀ ਬਣ ਗਈ ਸੀ। ਇਸ ਖਿਆਲ ਉੱਤੇ ਉਹ ਸੋਚਦਾ, ਇਹਨਾਂ ਨੂੰ ਆਪਣਾ ਇਲਾਜ ਕਰਵਾਉਣਾ ਚਾਹੀਦਾ ਹੈ। ਕੌਣ ਸਮਝਾਵੇ ਅਜਿਹੇ ਬੰਦਿਆਂ ਨੂੰ? ਚੱਲ ਛੱਡ ਪਰੇ, ਮੈਂ ਕੀ ਕਰ ਸਕਦਾ। ਕੰਮ ਕਰਕੇ ਜਦੋਂ ਉਹ ਘਰ ਪਰਤਿਆ ਉਸਨੇ ਫਿਰ ਬੜੀ ਇਕੱਲ ਮਹਿਸੂਸ ਕੀਤੀ। ਜੇ ਟਰੀਨਾ ਨੇੜੇ ਹੁੰਦੀ ਉਸ ਨੂੰ ਮੈਂ ਸੱਦ ਲੈਂਦਾ, ਉਹਨੇ ਸੋਚਿਆ। ਫਿਰ ਉਹਨੇ ਆਪਣੀ ਸਿਸਲੀ ਨਾਲ ਕੁਝ ਦੇਰ ਗੱਲਾਂ ਕਰਨ ਬਾਰੇ ਸੋਚਿਆ, ਪਰ ਉਸਦੇ ਬੁਆਏਫਰੈਂਡ ਪੀਟ ਬਾਰੇ ਸੋਚ ਕੇ ਉਸਨੇ ਉਸ ਦਾ ਦਰਵਾਜ਼ਾ ਖੜਕਾਉਣ ਦਾ ਖਿਆਲ ਛੱਡ ਦਿੱਤਾ। ਦੂਸਰੀ ਬੀਅਰ ਪੀਣ ਤੋਂ ਬਾਅਦ ਉਸਨੇ ਸ਼ਾਮ ਦੇ ਖਾਣੇ ਬਾਰੇ ਸੋਚਿਆ। ਉਹ ਉੱਠਿਆ ਤੇ ਰਸੋਈ ਵਿੱਚ ਜਾ ਕੇ ਉਹਨੇ ਆਪਣੀ ਮਨਭਾਉਂਦੀ ਤੇ ਸੌਖੀ ਚੀਜ਼ ਆਂਡਿਆਂ ਦੀ ਭੁਰਜੀ ਬਣਾਉਣੀ ਸ਼ੁਰੂ ਕਰ ਦਿੱਤੀ ਤੇ ਨਾਲ ਉਹਨੇ ਫਰੀਜ਼ਰ ਵਿੱਚੋਂ ਮਿਡਲ ਈਸਟਰਨ ਦੁਕਾਨ ਤੋਂ ਲਿਆਂਦੀਆਂ ਰੋਟੀਆਂ ਗਰਮ ਕੀਤੀਆਂ। ਤੀਸਰੀ ਬੀਅਰ ਮੁਕਾ ਕੇ ਉਸਨੇ ਫਿਰ ਖਾਣਾ ਸ਼ੁਰੂ ਕਰ ਦਿੱਤਾ। ਉਦੋਂ ਹੀ ਉਸਨੇ ਉੱਚੀਆਂ ਉੱਚੀਆਂ ਆਵਾਜ਼ਾਂ ਸੁਣੀਆਂ ਤੇ ਉਸ ਨੂੰ ਲੱਗਿਆ ਜਿਵੇਂ ਕੋਈ ਨਾਲ ਦੇ ਕਮਰੇ ਵਿੱਚ ਝਗੜ ਰਿਹਾ ਹੋਵੇ। ਉਸ ਦਾ ਦਿਲ ਕੀਤਾ ਕਿ ਉਹ ਬਾਹਰ ਨਿਕਲ ਕੇ ਵੇਖੇ, ਪਰ ਉਹ ਝਿਜਕ ਕੇ ਬਾਹਰ ਨਾ ਨਿਕਲਿਆ। ਉਸਨੇ ਅਜੇ ਖਾਣਾ ਖਾ ਕੇ ਪਲੇਟਾਂ ਧੋਤੀਆਂ ਹੀ ਸਨ ਕਿ ਉਹਨੇ ਆਪਣੇ ਦਰਵਾਜ਼ੇ ਉੱਤੇ ਦਸਤਕ ਸੁਣੀ।
ਦਰਵਾਜ਼ਾ ਖੋਲ੍ਹ ਕੇ ਉਹਨੇ ਵੇਖਿਆ ਸਿਸਲੀ ਖੜੀ ਉਸ ਨੂੰ ਆਖ ਰਹੀ ਸੀ, ਕੀ ਤੂੰ ਮੈਨੂੰ ਕੁਝ ਚਿਰ ਲਈ ਇੱਧਰ ਬੈਠਣ ਲੈਣ ਦੇਵੇਗਾ ਕਮਲ? ਬਿਲਕੁਲ, ਕਿਉਂ ਨਹੀਂ, ਤੂੰ ਆ ਜਾ ਅੰਦਰ ਬੈਠ, ਕੁਝ ਪੀਣ ਨੂੰ ਲਿਆਵਾਂ? ਬੀਅਰ ਦਾ ਨਸ਼ਾ ਅਜੇ ਵੀ ਉਸ ਨੂੰ ਸੀ, ਇਸ ਕਰਕੇ ਉਹ ਆਪਣੇ ਬੋਲਣ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਨ ਲੱਗਾ, ਇਹ ਸੋਚ ਕੇ ਕਿ ਸਿਸਲੀ ਨੇ ਉਸ ਤੋਂ ਸਹਾਰਾ ਮੰਗਿਆ ਸੀ ਤੇ ਅਜਿਹੇ ਮੌਕੇ ਉੱਤੇ ਉਸ ਦੇ ਮੂੰਹੋਂ ਨਸ਼ੇ ਵਿੱਚੋਂ ਕੁਝ ਨਾ ਨਿਕਲ ਜਾਵੇ ਜਿਸ ਦਾ ਸਿਸਲੀ ਬੁਰਾ ਮਨਾ ਲਵੇ। ਨਹੀਂ, ਮੈਂ ਠੀਕ ਹਾਂ। ਗੱਲ ਇਹ ਹੈ ਕਿ ਪੀਟ ਮੇਰੇ ਨਾਲ ਹੁਣ ਫਿਰ ਝਗੜ ਪਿਆ। ਅੱਜ ਤਾਂ ਉਸਨੇ ਅੱਤ ਹੀ ਚੁੱਕ ਲਈ। ਆਪਣੇ ਚਿਹਰੇ ਨੂੰ ਵਿਖਾਉਂਦਿਆਂ ਬੋਲੀ, ਇੰਨੀ ਜ਼ੋਰ ਦੇ ਕੇ ਉਸਨੇ ਮੇਰੇ ਚਪੇੜ ਮਾਰੀ ਕਿ ਮੇਰਾ ਸਿਰ ਹੁਣ ਤੀਕ ਸਾਂ ਸਾਂ ਕਰ ਰਿਹਾ। ਹੁਣ ਲੱਗਦਾ ਕਿ ਉਹ ਕਾਰ ਵਿੱਚੋਂ ਕੁਝ ਲੈਣ ਗਿਆ। ਮੈਂ ਸੋਚਿਆ ਕਿਤੇ ਉਹ ਗੰਨ ਹੀ ਨਾ ਕੱਢ ਲਿਆਵੇ, ਕਿਉਂਕਿ ਉਹ ਆਪਣੀ ਗੰਨ ਕਾਰ ਵਿੱਚ ਹੀ ਛੁਪਾ ਰੱਖਦਾ ਹੈ। ਅੱਜ ਉਹਦੀ ਪੀਤੀ ਹੋਈ ਹੈ ਤੇ ਉਹਨੇ ਕੁਝ ਡਰੱਗ ਵੀ ਲਈ ਹੋਈ ਹੈ, ਤਦੇ ਉਸ ਕੋਲੋਂ ਮੈਨੂੰ ਹੁਣ ਬਹੁਤ ਡਰ ਲੱਗ ਰਿਹਾ। ਕਮਲ, ਮੈਂ ਕਰਾਂ ਉਸ ਨਾਲ ਗੱਲ? ਕਮਲ ਨੇ ਪੁੱਛਿਆ। ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ। ਜੇ ਉਹ ਇੱਧਰ ਆ ਵੀ ਜਾਵੇ ਤੇ ਮੇਰੇ ਬਾਰੇ ਪੁੱਛੇ ਵੀ, ਤਦ ਕਿਰਪਾ ਕਰਕੇ ਤੂੰ ਇਹੋ ਆਖਣਾ ਕਿ ਮੈਂ ਇੱਧਰ ਨਹੀਂ ਆਈ, ਮੈਂ ਤੇਰੇ ਕਮਰੇ ਵਿੱਚ ਲੁਕ ਜਾਵਾਂਗੀ, ਸਿਸਲੀ ਨੇ ਕਿਹਾ। ਡਰ ਨਾਲ ਉਹਦੇ ਹੱਥ ਕੰਬ ਰਹੇ ਸੀ। ਕਮਲ ਨੂੰ ਸਿਸਲੀ ਦੀ ਹਾਲਤ ਵੇਖ ਕੇ ਉਸ ਉੱਤੇ ਬਹੁਤ ਤਰਸ ਆਇਆ। ਠੀਕ, ਆਖ ਕੇ ਕਮਲ ਸੋਚਣ ਲੱਗਾ, ਜੇ ਪੀਟ ਮੇਰੇ ਗਲ ਪੈ ਗਿਆ, ਚਲੋ ਵੇਖੀ ਜਾਊ, ਅੱਜ ਇਹਦੇ ਨਾਲ ਮੱਥਾ ਲਾ ਹੀ ਲਵਾਂਗਾ। ਜੇ ਚਾਰ ਮੇਰੇ ਮਾਰੇਗਾ ਤਾਂ ਦੋ ਮੇਰੇ ਕੋਲੋਂ ਵੀ ਖਾ ਹੀ ਲਵੇਗਾ। ਇਸ ਘੜੀ ਵਿਚਾਰੀ ਸਿਸਲੀ ਨੂੰ ਉਸ ਡੰਗਰ ਬੰਦੇ ਤੋਂ ਤਾਂ ਬਚਾਵਾਂ। ਉਹਨੇ ਆਪਣੇ ਡੌਲਿਆਂ ਨੂੰ ਚੈੱਕ ਕੀਤਾ, ਉਹ ਕਾਇਮ ਸਨ। ਸਿਸਲੀ ਘਬਰਾਹਟ ਵਿੱਚ ਸੀ। ਉਹ ਉੱਠੀ ਤੇ ਪੁੱਛਣ ਲੱਗੀ, ਬਾਥਰੂਮ ਕਿੱਧਰ ਹੈ? ਆ ਸੱਜੇ ਪਾਸੇ ਮੇਰਾ ਕਮਰਾ ਹੈ ਤੇ ਬਾਥਰੂਮ ਉਸ ਦੇ ਨਾਲ ਹੀ ਹੈ। ਤੂੰ ਆਰਾਮ ਨਾਲ ਜਾ ਬਾਥਰੂਮ, ਕਮਲ ਨੇ ਕਿਹਾ। ਕੋਈ ਦੇਰ ਬਾਅਦ ਉਸ ਦੇ ਦਰਵਾਜ਼ੇ ਉੱਤੇ ਦਸਤਕ ਹੋਈ। ਕਮਲ ਇੱਕ ਪਲ ਲਈ ਝਿਜਕਿਆ ਤੇ ਫਿਰ ਹੌਸਲਾ ਕਰਕੇ ਉਸਨੇ ਦਰਵਾਜ਼ਾ ਖੋਲ੍ਹਿਆ। ਉਹਦੇ ਸਾਹਮਣੇ ਉੱਚਾ ਤਕੜਾ ਪੀਟ ਖੜ੍ਹਾ ਸੀ, ਜਿਸ ਦੇ ਬਰਾਬਰ ਕਮਲ ਨੂੰ ਆਪਣਾ ਆਪ ਬਹੁਤ ਛੋਟਾ ਜਾਪਿਆ, ਭਾਵੇਂ ਉਹ ਆਪ ਪੰਜ ਫੁੱਟ ਦਸ ਇੰਚ ਲੰਬਾ ਤੇ ਸਡੌਲ ਸੀ। ਪੀਟ ਕਦੇ ਘੁਲਦਾ ਵੀ ਰਿਹਾ ਸੀ ਤੇ ਸਰੀਰੋਂ ਬੜਾ ਸਡੌਲ ਤੇ ਤਕਰੀਬਨ ਛੇ ਫੁੱਟ ਚਾਰ ਇੰਚ ਲੰਬਾ ਸੀ। ਉਹਦੀਆਂ ਭੂਰੀਆਂ ਮੁੱਛਾਂ ਤੇ ਦਾੜ੍ਹੀ ਜ਼ਰਾ ਕੁਤਰੀਆਂ ਹੋਈਆਂ ਸਨ। ਉਸ ਦੀਆਂ ਹਰੀਆਂ ਅੱਖਾਂ ਵਿੱਚ ਲਾਲ ਡੋਰੇ ਸਨ। ਪਰ ਅੱਜ ਕਮਲ ਵਿੱਚ ਕੋਈ ਜੋਸ਼ ਆ ਗਿਆ ਸੀ ਤੇ ਉਹ ਉਸ ਨਾਲ ਉਲਝਣ ਲਈ ਤਿਆਰ ਸੀ। ਹਾਂ ਪੀਟ, ਮੈਂ ਤੇਰੀ ਕੀ ਮਦਦ ਕਰ ਸਕਦਾ? ਕਮਲ ਨੇ ਹੌਸਲਾ ਕਰਕੇ ਪੁੱਛਿਆ। ਕੀ ਤੂੰ ਸਿਸਲੀ ਵੇਖੀ ਹੈ? ਨਹੀਂ, ਮੈਂ ਕਾਫੀ ਦੇਰ ਤੋਂ ਬਾਹਰ ਹੀ ਨਹੀਂ ਨਿਕਲਿਆ, ਕਮਲ ਨੇ ਝੂਠ ਬੋਲਿਆ। ਤਕਲੀਫ ਲਈ ਮਾਫੀ, ਆਖ ਕੇ ਪੀਟ ਆਪਣੇ ਕਮਰੇ ਵਿੱਚ ਜਾਣ ਦੀ ਥਾਂ ਸਿੱਧੀ ਕਾਰੀਡੋਰ ਵਿੱਚ ਦੀ ਅੱਗੇ ਨੂੰ ਚਲਿਆ ਗਿਆ। ਕਾਰੀਡੋਰ ਵਿੱਚ ਜਾ ਕੇ ਪੀਟ ਨੂੰ ਕਮਲ ਦਰਵਾਜ਼ੇ ਵਿੱਚ ਖੜ੍ਹਾ ਵੇਖਦਾ ਰਿਹਾ, ਜੋ ਉਸ ਨੂੰ ਵੱਡਾ ਦਿਓ ਲੱਗ ਰਿਹਾ ਸੀ ਤੇ ਉਸ ਦੇ ਵੱਲੋਂ ਮਾਰੇ ਗਏ ਸਿਸਲੀ ਦੇ ਥੱਪੜ ਦੀ ਤਾਕਤ ਬਾਰੇ ਵੀ ਉਹ ਸੋਚਦਾ ਰਿਹਾ। ਔਰਤ ਤੇ ਹੱਥ ਚੁੱਕਣ ਵਾਲੇ ਬੰਦੇ ਉਸ ਨੂੰ ਬੜੇ ਬੁਰੇ ਲੱਗਦੇ ਸੀ। ਉਹਨੇ ਮਨ ਵਿੱਚ ਪੀਟ ਨੂੰ ਗਾਲ ਕੱਢੀ। ਜਦੋਂ ਦਿਸਣ ਤੋਂ ਹਟ ਗਿਆ ਤਾਂ ਦਰਵਾਜ਼ਾ ਬੰਦ ਕਰਕੇ ਤੇ ਚਿਟਕਣੀ ਲਾ ਕੇ ਕਮਲ ਸੋਫੇ ਉੱਤੇ ਆ ਬੈਠਾ। ਕੋਈ ਦੇਰ ਬਾਅਦ ਸਿਸਲੀ ਆ ਕੇ ਉਸ ਦੇ ਨਾਲ ਬੈਠ ਗਈ। ਕਮਲ ਨੇ ਉਹਨੂੰ ਦੱਸਿਆ ਕਿ ਪੀਟ ਉਸ ਨੂੰ ਲੱਭਦਾ ਫਿਰਦਾ ਸੀ। ਬਹੁਤ ਹੀ ਧੀਮੀ ਆਵਾਜ਼ ਵਿੱਚ ਸਿਸਲੀ ਨੇ ਕਿਹਾ, ਉਸਨੇ ਡਰੱਗ ਲਈ ਹੋਈ ਹੈ ਤੇ ਉਸ ਨੂੰ ਕੋਈ ਪਤਾ ਨਹੀਂ ਕਿ ਉਹ ਕੀ ਕਰ ਰਿਹਾ। ਪੁਲਿਸ ਨੂੰ ਬੁਲਾਈਏ?
ਨਹੀਂ, ਬਿਲਕੁਲ ਨਹੀਂ ਕਮਲ, ਮੈਂ ਇਹਦੇ ਨਾਲ ਦੁਸ਼ਮਣੀ ਨਹੀਂ ਕਮਾਉਣੀ, ਕਿਉਂਕਿ ਇਸ ਵੇਲੇ ਇਸ ਕੋਲ ਡਰੱਗ ਹੈ ਤੇ ਗਨ ਵੀ ਹੈ। ਪੁਲਿਸ ਆ ਗਈ ਤਦ ਇਹਨੂੰ ਸਿੱਧਾ ਜੇਲ੍ਹ ਭੇਜ ਸਕਦੀ ਹੈ, ਭਾਵੇਂ ਮੈਂ ਇਸ ਦੇ ਵਿਰੁੱਧ ਕੋਈ ਬਿਆਨ ਨਾ ਵੀ ਦੇਵਾਂ। ਤੂੰ ਇੱਥੋਂ ਕਿਧਰੇ ਹੋਰ ਪਾਸੇ ਚਲੀ ਜਾ ਸਿਸਲੀ, ਜੇ ਮੇਰੀ ਮੰਨੇ ਪੀਟ ਨੂੰ ਤੂੰ ਛੱਡ ਦੇ। ਅੱਜ ਨਹੀਂ ਤਾਂ ਕੱਲ੍ਹ ਨੂੰ ਪਤਾ ਨਹੀਂ ਡਰੱਗ ਖਾ ਕੇ ਤੈਨੂੰ ਇਹ ਬੰਦਾ ਕੀ ਕਰ ਦੇਵੇ। ਤੂੰ ਜ਼ਰੂਰ ਅਜਿਹੇ ਪਾਗਲ ਦੇ ਹੱਥੋਂ ਜਾਨ ਗਵਾਉਣੀ ਹੈ। ਵੇਖ ਤਾਂ ਸਹੀ ਕਿੰਨੀ ਤਾਕਤ ਹੋਵੇਗੀ ਇਸ ਸਾਹਨ ਵਿੱਚ। ਐਵੇਂ ਕਿਤੇ ਜ਼ੋਰ ਨਾ ਮਾਰੇ ਥੱਪੜ ਕਾਰਨ ਤੂੰ ਡਿੱਗ ਪਵੇਂ ਤੇ ਤੇਰਾ ਕਿਸੇ ਗਲਤ ਥਾਂ ਸਿਰ ਵੱਜੇ ਫੇਰ। ਤੂੰ ਸੋਚ ਇਸ ਬਾਰੇ। ਤੂੰ ਸੱਚ ਆਖਦਾ ਕਮਲ, ਮੈਂ ਬਾਥਰੂਮ ਵਿੱਚ ਬੈਠੀ ਇਹੋ ਕੁਝ ਤਾਂ ਸੋਚ ਰਹੀ ਸੀ। ਮੈਂ ਫੋਨ ਆਪਣਾ ਪਹਿਲਾਂ ਹੀ ਬੰਦ ਕਰ ਲਿਆ ਸੀ। ਮੈਂ ਇੱਕ ਵੇਸਵਾ ਦੇ ਵਾਂਗ ਬਥੇਰਾ ਸਰੀਰ ਤੁੜਾ ਲਿਆ ਇਸ ਬੰਦੇ ਤੋਂ, ਪਰ ਇਹ ਆਦਮੀ ਨਾ ਖੁਸ਼ ਹੋਇਆ ਤੇ ਨਾ ਮੇਰਾ ਬਣ ਸਕਿਆ। ਜਾਣ ਦੇ ਇਹਨੂੰ ਜਿੱਥੇ ਜਾਂਦਾ। ਹੁਣ ਮੈਂ ਫੈਸਲਾ ਕਰ ਲਿਆ। ਕਮਲ, ਕੀ ਮੈਂ ਇੱਥੇ ਤੇਰੇ ਕੋਲ ਸੋਫੇ ਉੱਤੇ ਰਾਤ ਕੱਟ ਸਕਦੀ ਹਾਂ? ਕੱਲ੍ਹ ਨੂੰ ਪੀਟ ਦੇ ਕੰਮ ਉੱਤੇ ਜਾਣ ਤੋਂ ਬਾਅਦ ਮੈਂ ਇੱਥੋਂ ਤੁਰਦੀ ਬਣਾਂਗੀ। ਸਿਸਲੀ ਨੇ ਬੜੇ ਤਰਲੇ ਨਾਲ ਪੁੱਛਿਆ। ਕਮਲ ਨੇ ਧਿਆਨ ਨਾਲ ਸਿਸਲੀ ਵੱਲ ਵੇਖਿਆ। ਉਹ ਬੜੀ ਡਰੀ ਹੋਈ ਸੀ ਤੇ ਉਹਦੀਆਂ ਅੱਖਾਂ ਦੇ ਕੋਨਿਆਂ ਵਿੱਚ ਅਜੇ ਵੀ ਅੱਥਰੂ ਰੁਕੇ ਖੜ੍ਹੇ ਸਨ। ਕੋਈ ਸੋਚ ਕੇ ਉਹਨੇ ਕਿਹਾ, ਜ਼ਰੂਰ ਸਿਸਲੀ, ਕਿਉਂ ਨਹੀਂ? ਉਹਨੂੰ ਕੱਟ ਕੇ ਉਹ ਬੋਲੀ, ਉਹ ਮੈਨੂੰ ਲੱਭਣ ਤੇਰੇ ਕੋਲ ਇੱਕ ਵਾਰ ਆ ਲਿਆ ਤੇ ਤੇਰਾ ਉੱਤਰ ਸੁਣ ਕੇ ਉਹ ਮੁੜ ਗਿਆ। ਬਸ ਮੈਨੂੰ ਪੱਕਾ ਯਕੀਨ ਹੈ ਕਿ ਉਹ ਫਿਰ ਤੇਰੇ ਵੱਲ ਨਹੀਂ ਆਉਂਦਾ। ਪਰ ਤੇਰੀ ਕਾਰ ਤਾਂ ਬਾਹਰ ਖੜ੍ਹੀ ਹੈ। ਅੱਗੇ ਵੀ ਇੱਕ ਵਾਰ ਇੱਕ ਸ਼ਾਮ ਨੂੰ ਮੈਂ ਆਪਣੀ ਕਾਰ ਛੱਡ ਕੇ ਇੱਥੋਂ ਦੌੜ ਗਈ ਸੀ ਤੇ ਫਿਰ ਫੋਨ ਉੱਤੇ ਇਹਨੇ ਮੇਰੀਆਂ ਬਹੁਤ ਮਿੰਨਤਾਂ ਕੀਤੀਆਂ ਸਨ। ਉਹ ਹੁਣ ਵੀ ਮੈਨੂੰ ਫੋਨ ਕਰਦਾ ਹੋਵੇਗਾ, ਪਰ ਮੇਰਾ ਫੋਨ ਹੁਣ ਬੰਦ ਹੈ ਤੇ ਕਾਫੀ ਦੇਰ ਬੰਦ ਹੀ ਰਹੇਗਾ। ਇਸ ਵਾਰ ਉਹਦੇ ਨਾਲ ਗੱਲ ਕਰਨੀ ਵੀ ਨਹੀਂ। ਇਹਨੇ ਮੈਨੂੰ ਬਹੁਤ ਵਰਤ ਲਿਆ, ਸੱਚ ਆਖ ਰਹੀ ਹਾਂ। ਇਹ ਸਿਰਫ ਮੈਨੂੰ ਆਪਣੇ ਗੁਲਾਮ ਬਣਾ ਕੇ ਰੱਖਣੀ ਚਾਹੁੰਦਾ, ਪਰ ਇੰਜ ਮੈਂ ਕਦੇ ਨਹੀਂ ਹੋਣ ਦੇਵਾਂਗੀ। ਜੇ ਮੈਨੂੰ ਗੁੱਸਾ ਨਾ ਆਵੇ ਤਦ ਨਾ ਆਵੇ, ਪਰ ਜੇ ਆ ਜਾਵੇ ਫਿਰ ਮੈਂ ਕਦੇ ਮੁੱਝਦੀ ਨਹੀਂ ਹੁੰਦੀ। ਇਹ ਵੀ ਮੇਰੀ ਸ਼ਖਸੀਅਤ ਦਾ ਇੱਕ ਵੱਡਾ ਹਿੱਸਾ ਹੈ। ਜੋ ਮੈਂ ਫੈਸਲਾ ਲੈ ਲੈਂਦੀ ਹਾਂ ਉਸ ਉੱਤੇ ਫਿਰ ਡਟ ਜਾਂਦੀ ਹਾਂ। ਮੇਰਾ ਇਹ ਫੈਸਲਾ ਅਟੱਲ ਹੈ। ਬਸ ਇਸ ਬੰਦੇ ਤੋਂ ਮੈਂ ਆਪਣੀ ਬੇਇੱਜ਼ਤੀ ਬਹੁਤ ਕਰਵਾ ਲਈ। ਠੀਕ ਹੈ ਸਿਸਲੀ, ਕੀ ਤੂੰ ਕੁਝ ਖਾ ਲਿਆ ਕਿ ਬਾਹਰੋਂ ਮੈਂ ਮੰਗਵਾਵਾਂ? ਮੈਂ ਖਾਣਾ ਖਾ ਚੁੱਕੀ ਹਾਂ, ਤੂੰ ਫਿਕਰ ਨਾ ਕਰ। ਚੰਗਾ, ਤੂੰ ਮੇਰੇ ਕਮਰੇ ਵਿੱਚ ਬੈੱਡ ਉੱਤੇ ਪੈ ਜਾ, ਮੈਂ ਇੱਥੇ ਸੋਫੇ ਉੱਤੇ ਪੈ ਜਾਵਾਂਗਾ। ਕਮਲ ਨੇ ਜ਼ੋਰ ਪਾ ਕੇ ਸਿਸਲੀ ਨੂੰ ਆਖਿਆ, ਨਹੀਂ ਕਮਲ, ਮੈਂ ਇੱਥੇ ਸੋਫੇ ਉੱਤੇ ਸੌਂ ਸਕਦੀ ਹਾਂ। ਨਹੀਂ, ਤੂੰ ਅੰਦਰ ਚਲੀ ਜਾ। ਕੁਝ ਚਿਰ ਸਿਸਲੀ ਚੁੱਪ ਕਰਕੇ ਬੈਠੀ ਰਹੀ ਤੇ ਫਿਰ ਚੰਗਾ ਸ਼ੁਭ ਰਾਤ ਆਖ ਕੇ ਉਹ ਉੱਠ ਕੇ ਉਸਦੇ ਕਮਰੇ ਨੂੰ ਚਲੀ ਗਈ। ਸਵੇਰੇ ਉੱਠ ਕੇ ਕਮਲ ਨੇ ਕੌਫੀ ਬਣਾਈ। ਇੱਕ ਕੱਪ ਆਪਣੇ ਮੇਜ਼ ਉੱਤੇ ਧਰ ਕੇ ਦੂਸਰਾ ਕੱਪ ਉਸ ਸਿਸਲੀ ਨੂੰ ਦੇਣ ਖਾਤਰ ਆਪਣੇ ਕਮਰੇ ਵੱਲ ਗਿਆ। ਕਮਰੇ ਦਾ ਦਰਵਾਜ਼ਾ ਉਹਨੇ ਖੜਕਾਇਆ, ਪਰ ਕੋਈ ਆਵਾਜ਼ ਨਾ ਆਉਣ ਉੱਤੇ ਉਹਨੇ ਕਮਰੇ ਦਾ ਦਰਵਾਜ਼ਾ ਹਲਕਾ ਧੱਕਿਆ। ਟੇਬਲ ਲੈਂਪ ਉੱਤੇ ਕੌਫੀ ਦਾ ਕੱਪ ਧਰ ਕੇ ਉਹਨੇ ਆਵਾਜ਼ ਮਾਰੀ, ਸਿਸਲੀ। ਆ ਰਹੀ ਹਾਂ, ਮੈਂ ਨਹਾ ਰਹੀ ਹਾਂ। ਬਾਥਰੂਮ ਵਿੱਚੋਂ ਸਿਸਲੀ ਬੋਲੀ, ਤੇਰੀ ਕੌਫੀ ਪਈ ਹੈ ਲੈਂਪ ਕੋਲ, ਆਖ ਕੇ ਉਹ ਕਮਰੇ ਵਿੱਚੋਂ ਬਾਹਰ ਨਿਕਲ ਆਇਆ। ਕੁਝ ਦੇਰ ਬਾਅਦ ਹੱਥ ਵਿੱਚ ਕੌਫੀ ਦਾ ਕੱਪ ਲੈ ਕੇ ਸਿਸਲੀ ਉਸ ਕੋਲ ਆ ਕੇ ਬੋਲੀ, ਸ਼ੁਕਰੀਆ ਕਮਲ, ਆਹ ਕੌਫੀ ਪੀ ਕੇ ਮੈਂ ਚਲੇ ਜਾਵਾਂਗੀ। ਤੂੰ ਵੀ ਨਹਾਉਣਾ ਹੋਵੇਗਾ, ਤੂੰ ਨਹਾ ਲੈ। ਲੈ ਆਹ ਬਿਸਕੁਟ ਵੀ ਲੈ ਲਾ ਤੇ ਮੈਂ ਨਾਸ਼ਤਾ ਬਣਾਉਂਦਾ ਹਾਂ ਆਮਲੇਟ ਦਾ, ਪੰਜ ਮਿੰਟ ਵਿੱਚ ਬਣ ਜਾਵੇਗਾ, ਤੂੰ ਜ਼ਰਾ ਰੁਕ ਕੇ ਉਹ ਖਾ ਕੇ ਚਲੇ ਜਾਵੀਂ। ਨਹੀਂ ਸ਼ੁਕਰੀਆ, ਮੇਰਾ ਮਨ ਕੁਝ ਵੀ ਖਾਣ ਨੂੰ ਨਹੀਂ ਕਰ ਰਿਹਾ। ਸਿਸਲੀ ਤੂੰ ਕੁਝ ਰੁਕ, ਸ਼ਾਇਦ ਪੀਟ ਅਜੇ ਕਮਰੇ ਅੰਦਰ ਹੀ ਹੋਵੇ, ਕਮਲ ਨੇ ਕਿਹਾ। ਉਹ ਕੰਮ ਉੱਤੇ ਛੇ ਵਜੇ ਨਿਕਲ ਜਾਂਦਾ, ਨਹਾਉਣ ਤੋਂ ਪਹਿਲਾਂ ਤੂੰ ਕਿਰਪਾ ਕਰਕੇ ਇੱਕ ਵਾਰ ਪਾਰਕਿੰਗ ਲੋਟ ਵਿੱਚ ਉਸ ਦੀ ਕਾਰ ਜ਼ਰੂਰ ਵੇਖ ਆ।
ਸਿਸਲੀ ਨੇ ਆਖਿਆ। ਠੀਕ, ਮੈਂ ਹੁਣੇ ਵੇਖ ਕੇ ਆਉਂਦਾ ਹਾਂ। ਇਹ ਆਖ ਕੇ ਕਮਲ ਪਾਰਕਿੰਗ ਵੱਲ ਚਲਿਆ ਗਿਆ ਤੇ ਉਸਨੇ ਵੇਖਿਆ ਕਿ ਪੀਟ ਦੀ ਕਾਰ, ਜੋ ਸਿਸਲੀ ਦੀ ਕਾਰ ਨਾਲ ਖੜ੍ਹੀ ਹੁੰਦੀ ਹੈ, ਉੱਥੇ ਨਹੀਂ ਸੀ। ਉਸਨੇ ਸਿਸਲੀ ਨੂੰ ਆ ਕੇ ਦੱਸਿਆ ਕਿ ਪੀਟ ਦੀ ਕਾਰ ਪਾਰਕਿੰਗ ਲਾਟ ਵਿੱਚ ਨਹੀਂ ਹੈ। ਮਤਲਬ ਉਹ ਕੰਮ ਤੇ ਚਲਿਆ ਗਿਆ। ਮੈਂ ਹੁਣੇ ਨਿਕਲ ਜਾਵਾਂ ਤਾਂ ਠੀਕ ਹੈ, ਕਿਤੇ ਕੁਝ ਚਿਰ ਬਾਅਦ ਉਹ ਛੁੱਟੀ ਲੈ ਕੇ ਨਾ ਆ ਜਾਵੇ। ਇਹ ਆਖ ਕੇ ਉਹਨੇ ਕੌਫੀ ਦਾ ਕੱਪ ਖਾਲੀ ਕੀਤਾ ਤੇ ਬੋਲੀ, ਬਹੁਤ ਬਹੁਤ ਸ਼ੁਕਰੀਆ ਕਮਲ। ਫਿਰ ਉਹਨੇ ਕਮਲ ਨੂੰ ਬੜੇ ਸਨੇਹ ਨਾਲ ਜੱਫੀ ਪਾਈ ਤੇ ਉਹ ਉਦਾਸੀ ਜਿਹੀ ਵਿੱਚ ਉਸ ਦੇ ਅਪਾਰਟਮੈਂਟ ਵਿੱਚੋਂ ਬਾਹਰ ਨਿਕਲ ਗਈ। ਉਸ ਦੇ ਜਾਣ ਤੋਂ ਬਾਅਦ ਕਮਲ ਨਹਾਇਆ, ਤਿਆਰ ਹੋਇਆ ਤੇ ਕੰਮ ਤੇ ਜਾਣ ਲਈ ਆਪਣੀ ਕਾਰ ਵੱਲ ਗਿਆ। ਉਹਨੇ ਅੱਗੇ ਜਾ ਕੇ ਵੇਖਿਆ ਸਿਸਲੀ ਅਜੇ ਪਾਰਕਿੰਗ ਲਾਟ ਵਿੱਚ ਹੀ ਖੜ੍ਹੀ ਕਿਸੇ ਨਾਲ ਫੋਨ ਤੇ ਗੱਲਾਂ ਕਰ ਰਹੀ ਸੀ। ਉਸ ਦੇ ਚਿਹਰੇ ਤੋਂ ਸਾਫ਼ ਲੱਗਦਾ ਸੀ ਕਿ ਉਹ ਬੜੀ ਚਿੰਤਤ ਸੀ। ਉਸ ਨੂੰ ਵੇਖ ਕੇ ਸਿਸਲੀ ਨੇ ਫੋਨ ਕੱਟ ਦਿੱਤਾ। ਕਮਲ ਨੇ ਉਸ ਦੇ ਨੇੜੇ ਜਾ ਕੇ ਕਿਹਾ, ਤੂੰ ਕਾਹਲੀ ਵਿੱਚ ਬਿਨ ਕੁਝ ਖਾਧਿਆਂ ਨਿਕਲ ਆਈ ਤੇ ਨਾ ਤੂੰ ਅਜੇ ਗਈ ਹੈ। ਆ ਜਾ ਮੇਰੇ ਕਮਰੇ ਨੂੰ, ਮੈਂ ਸੈਂਡਵਿਚ ਬਣਾ ਦਿੰਦਾ ਹਾਂ, ਤੂੰ ਉਹ ਖਾ ਕੇ ਚਲੇ ਜਾਈਂ। ਨਹੀਂ ਕਮਲ, ਦੇਰ ਹੋ ਜਾਵੇਗੀ, ਮੈਂ ਤੁਰਨ ਹੀ ਲੱਗੀ ਸੀ ਕਿ ਮੈਂ ਸੋਚਿਆ ਕਿ ਮੈਂ ਤੇਰਾ ਫੋਨ ਨੰਬਰ ਲੈ ਲਵਾਂ, ਕਦੇ ਕਦਾਈਂ ਆਪਾਂ ਗੱਲਬਾਤ ਕਰ ਲਿਆ ਕਰਾਂਗੇ। ਬਿਲਕੁਲ ਬਿਲਕੁਲ। ਆਪਣਾ ਫੋਨ ਨੰਬਰ ਉਸਨੇ ਉਸ ਨੂੰ ਦੱਸਿਆ ਤੇ ਸਿਸਲੀ ਨੇ ਉਹਨੂੰ ਉਸੇ ਵਕਤ ਆਪਣੇ ਫੋਨ ਵਿੱਚ ਪਾ ਲਿਆ। ਉਸ ਤੋਂ ਬਾਅਦ ਉਹਨੇ ਫਿਰ ਕਮਲ ਨੂੰ ਹਲਕੀ ਜੱਫੀ ਪਾਈ ਤੇ ਆਪਣਾ ਅਟੈਚੀ ਚੁੱਕ ਕੇ ਉਹ ਆਪਣੀ ਕਾਰ ਵੱਲ ਚਲੇ ਗਈ। ਕਮਲ ਉਹਨੂੰ ਇੰਨੀ ਉਦਾਸ ਵੇਖ ਕੇ ਜ਼ਰਾ ਉਦਾਸ ਹੋ ਗਿਆ। ਉਸ ਨੂੰ ਇਸ ਗੱਲ ਦਾ ਇਹ ਅਹਿਸਾਸ ਸੀ ਕਿ ਉਹ ਉਸ ਲਈ ਉਸ ਵਕਤ ਕੁਝ ਨਹੀਂ ਸੀ ਕਰ ਸਕਦਾ। ਜਦੋਂ ਸਿਸਲੀ ਨੇ ਆਪਣੀ ਕਾਰ ਪਾਰਕਿੰਗ ਲਾਟ ਵਿੱਚੋਂ ਕੱਢ ਲਈ, ਉਹ ਵੀ ਆਪਣੀ ਕਾਰ ਵਿੱਚ ਜਾ ਬੈਠਿਆ। ਉਸਨੇ ਇੱਕ ਲੰਮਾ ਸਾਹ ਲਿਆ, ਰੱਬ ਦਾ ਨਾਂ ਲੈ ਕੇ ਕਾਰ ਸਟਾਰਟ ਕੀਤੀ ਤੇ ਮੂੰਹ ਵਿੱਚ ਬੁੜਬੜਾਇਆ, ਚੰਗਾ ਵਿਚਾਰੀ ਦਾ ਬਚਾਅ ਹੋ ਗਿਆ, ਗਲਤ ਸਾਥੀ ਬਿਨਾਂ ਤਾਂ ਬੰਦਾ ਇਕੱਲਾ ਹੀ ਚੰਗਾ। ਤੇ ਫਿਰ ਉਹ ਵਰਕਸ਼ਾਪ ਨੂੰ ਚਲਿਆ ਗਿਆ। ਕੰਮ ਤੇ ਵੀ ਉਹ ਸਿਸਲੀ ਤੇ ਪੀਟ ਬਾਰੇ ਸੋਚਦਾ ਰਿਹਾ। ਉਸ ਨੂੰ ਸਿਸਲੀ ਦੀ ਹਾਲਤ ਟਰੀਨਾ ਵਰਗੀ ਹੀ ਲੱਗੀ, ਜਿਸ ਨੂੰ ਕਈ ਵਾਰ ਆਪਣੇ ਜਿਸਮ ਨਾਲ ਹੋਰਾਂ ਦੇ ਬੇਕਿਰਕ ਵਤੀਰੇ ਨਾਲ ਖੇਡਣਾ ਬੜਾ ਚੁੱਭਦਾ ਸੀ। ਪਰ ਉਹ ਇਸ ਗੱਲੋਂ ਹੈਰਾਨ ਸੀ ਕਿ ਸਿਸਲੀ ਇੰਨੇ ਸਾਲ ਤੋਂ ਸਿਰਫ ਕੁਝ ਸਹਾਰੇ ਖਾਤਰ ਆਪਣੇ ਸਰੀਰ ਨੂੰ ਪੀਟ ਅੱਗੇ ਸਮਰਪਿਤ ਕਰਦੀ ਆ ਰਹੀ ਸੀ, ਪਰ ਸਾਫ਼ ਹੈ ਕਿ ਦਿਲੋਂ ਕਦੇ ਉਹ ਖੁਸ਼ ਨਹੀਂ ਸੀ। ਕੰਮ ਖਤਮ ਕਰਕੇ ਉਹ ਆਪਣੀ ਕਾਰ ਵੱਲ ਆ ਹੀ ਰਿਹਾ ਸੀ ਕਿ ਉਸ ਨੂੰ ਟਰੀਨਾ ਦੀ ਕਾਲ ਆ ਗਈ। ਕਮਲ ਨੇ ਪੁੱਛਿਆ, ਕਿਵੇਂ ਹੈ ਤੂੰ, ਕੀ ਸਭ ਠੀਕ ਹੈ? ਹਾਂ, ਸਭ ਠੀਕ ਹੈ, ਬੰਦਾ ਚੰਗਾ ਹੈ, ਪਰ ਕਾਮ ਵਿੱਚ ਗਰਸਿਆ ਹੋਇਆ। ਮੈਨੂੰ ਲੱਗਦਾ ਕਿ ਇਹ ਕਾਮ ਪੱਖੋਂ ਬਿਮਾਰ ਹੀ ਹੈ, ਕਿਉਂਕਿ ਮੈਂ ਨੋਟ ਕੀਤਾ ਕਿ ਇਹਦੀ ਅੱਖ ਬਸ ਔਰਤਾਂ ਉੱਤੇ ਟਿਕੀ ਰਹਿੰਦੀ ਹੈ। ਇਹ ਜੋ ਕਰ ਰਿਹਾ ਉਹ ਉਂਝ ਵੀ ਠੀਕ ਨਹੀਂ ਤੇ ਹੁਣ ਮੈਂ ਦਿਲੋਂ ਇਸ ਦੇ ਕੁਕਰਮ ਦੀ ਭਾਗੀ ਬਣੀ ਹੋਈ ਮਹਿਸੂਸ ਕਰਦੀ ਹਾਂ ਤੇ ਮੇਰਾ ਇੱਥੋਂ ਨੱਸ ਆਉਣ ਨੂੰ ਬਹੁਤ ਦਿਲ ਕਰਦਾ। ਪਰ ਫਿਰ ਇਹ ਖਿਆਲ ਰੋਕ ਲੈਂਦਾ ਕਿ ਜੇ ਮੈਂ ਇਸ ਨਾਲ ਨਾ ਵੀ ਜਾਂਦੀ ਤਾਂ ਇਸ ਬੰਦੇ ਨੇ ਕਿਸੇ ਹੋਰ ਨੂੰ ਲੱਭ ਹੀ ਲੈਣਾ ਸੀ। ਇਹੋ ਗੱਲ ਚੰਗੀ ਲੱਗਦੀ ਹੈ ਕਿ ਇਹਨਾਂ ਦਿਨਾਂ ਵਿੱਚ ਮੈਨੂੰ ਘੱਟੋ ਘੱਟ ਦੋ ਦੋ ਘੰਟੇ ਵਾਲੇ ਗਾਹਕਾਂ ਨੂੰ ਨਹੀਂ ਲੱਭਣਾ ਪਵੇਗਾ। ਕਮਲ, ਮੈਂ ਵੇਸਵਾ ਹਾਂ ਨਾ, ਮੈਂ ਜਿਸਮ ਵੇਚਣਾ, ਇੱਕ ਕੋਲ ਵੇਚ ਦੇਵਾਂ ਜਾਂ ਜ਼ਿਆਦਾ ਕੋਲ, ਗੱਲ ਤਾਂ ਉਹੀ ਹੈ। ਕਮਲ ਬੋਲਿਆ, ਮੇਰੇ ਕੋਲ ਇੰਜ ਨਾ ਆਖਿਆ ਕਰ ਤੂੰ, ਹੁਣ ਤੂੰ ਉਸ ਦੀ ਪਤਨੀ ਬਾਰੇ ਨਾ ਸੋਚੀਂ। ਜੇ ਸੋਚਣਾ ਸੀ ਤਦ ਇਸ ਨਾਲ ਨਿਊਯਾਰਕ ਆਉਣ ਤੋਂ ਪਹਿਲਾਂ ਸੋਚਦੀ। ਖਬਰੇ ਇਹਦੀ ਪਤਨੀ ਇਹਨੂੰ ਪੁੱਛਦੀ ਨਾ ਹੋਵੇ। ਕਈ ਔਰਤਾਂ ਆਪਣੇ ਪਤੀਆਂ ਨਾਲ ਕੁਝ ਸਾਲ ਗੁਜ਼ਾਰਨ ਬਾਅਦ ਉਹਨਾਂ ਪ੍ਰਤੀ ਇੰਨਾ ਧਿਆਨ ਹੀ ਨਹੀਂ ਦੇ ਪਾਉਂਦੀਆਂ, ਖਾਸ ਕਰਕੇ ਬੱਚੇ ਹੋ ਜਾਣ ਤੋਂ ਬਾਅਦ। ਪਰ ਤਾਂ ਵੀ ਕੀ ਯਾਰ, ਕੁਝ ਔਰਤਾਂ ਆਪਣੇ ਪਤੀਆਂ ਨਾਲ ਕੁਝ ਸਾਲ ਗੁਜ਼ਾਰਨ ਬਾਅਦ ਉਹਨਾਂ ਪ੍ਰਤੀ ਇੰਨਾ ਧਿਆਨ ਨਹੀਂ ਦੇ ਪਾਉਂਦੀਆਂ, ਖਾਸ ਕਰਕੇ ਬੱਚੇ ਹੋ ਜਾਣ ਤੋਂ ਬਾਅਦ। ਪਰ ਤਾਂ ਵੀ ਕੀ ਯਾਰ, ਪਰ ਅਸਲ ਗੱਲ ਤਾਂ ਵਿਚਾਰੀਆਂ ਉਹੀ ਜਾਣਨ, ਕਿਸੇ ਖਾਤਰ ਜਿਉਣਾ ਕਿਹੜਾ ਸੌਖਾ ਹੈ। ਕਮਲ ਦੀ ਫਿਲਾਸਫੀ ਸੁਣ ਕੇ ਟਰੀਨਾ ਜ਼ਰਾ ਹੱਸੀ ਤੇ ਫਿਰ ਬੋਲੀ, ਤੂੰ ਚਿੱਤਰਕਾਰੀ ਤੋਂ ਬਿਨਾਂ ਲਿਖਣਾ ਵੀ ਸ਼ੁਰੂ ਕਰ ਦੇ ਕਮਲ।
ਚੰਗਾ ਸੋਚ ਲੈਂਦਾ, ਪਰ ਇਸ ਬੰਦੇ ਦੇ ਪ੍ਰਸੰਗ ਵਿੱਚ ਗੱਲ ਹੋਰ ਹੈ। ਵਾਪਸ ਆ ਕੇ ਮੈਂ ਤੈਨੂੰ ਇਸ ਬਾਰੇ ਦੱਸਾਂਗੀ। ਮੈਂ ਵਾਪਸ ਹੋਟਲ ਨੂੰ ਮੁੜਨ ਲੱਗੀ ਹਾਂ, ਬਾਹਰ ਆਈ ਸੀ ਕੁਝ ਚਿਰ ਘੁੰਮਣ ਫਿਰਨ ਤੇ ਤੈਨੂੰ ਕਾਲ ਕਰਨ ਖਾਤਰ। ਠੀਕ ਟਰੀਨਾ, ਜਦੋਂ ਵੀ ਵਕਤ ਲੱਗੇ ਤੂੰ ਫੋਨ ਕਰਦੀ ਰਹੀਂ। ਬਿਲਕੁਲ, ਆਖ ਟਰੀਨਾ ਨੇ ਫੋਨ ਕੱਟ ਦਿੱਤਾ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।